ਖਾਧੀ ਸੀ ਭੂਆ।
ਚਲੋ ਬਾਈ, ਗੱਲ ਦੱਸਦਾ ਤੁਹਾਨੂੰ ਕੀ ਹੋਇਆ ਵੱਡੇ ਬਾਈ। ਅਸੀਂ ਜਾਂਦੇ ਸੀ ਮੋਹਾਲੀ। ਕੀ ਹੋਇਆ ਬਾਈ, ਅਸੀਂ ਨਾ ਗੱਡੀਆਂ ਧਵਾਈ ਜਾਂਦੇ ਸੀ, ਗੱਡੀਆਂ ਧਵਾਉਂਦੇ ਸੀ ਤੇ ਮੈਂ ਨਾ ਬਾਈ ਦੇ ਘਰੇ ਚੱਲ ਗਿਆ ਜਗਤਾਰ ਦੇ, ਤੇ ਜਗਤਾਰ ਦੇ ਘਰੇ ਗਿਆ, ਮੈਨੂੰ ਲੱਗੀ ਵੀ ਭੁੱਖ ਬਾਈ, ਮੈਂ ਘਰੋਂ ਰੋਟੀ ਖਾ ਕੇ ਨਹੀਂ ਗਿਆ। ਤੇ ਮੈਂ ਕਿਹਾ ਵੀ ਜਗਤਾਰ ਆਪਣੇ ਕੀ ਸਬਜ਼ੀ ਆ? ਤੇ ਇਹਨੇ ਪੁੱਛਿਆ ਭੈਣ ਨੂੰ, ਤੇ ਭੈਣ ਕਹਿੰਦੀ ਵੀ ਮਤਲਬ ਭਰਜਾਈ ਸਾਡੀ ਕਹਿੰਦੀ ਕੜ੍ਹੀ ਆ, ਚਟਣੀ ਆ ਤੇ ਦਹੀਂ ਆ। ਮੈਂ ਕਿਹਾ ਹਾਏ ਨੀ ਭੈਣ ਮੇਰੀ, ਇਹ ਦੁੱਖ ਹੀ ਤੋੜ ਤੇ ਅੱਜ ਤਾਂ। ਤੇ ਮੈਂ ਕਿਹਾ ਭੈਣੇ ਲਾ ਦੇ ਰੋਟੀਆਂ। ਰੋਟੀਆਂ ਲਾਤੀਆਂ ਬਾਈ ਭਰਜਾਈ ਨੇ। ਭਰਜਾਈ ਨੇ ਜਦੋਂ ਰੋਟੀਆਂ ਲਾਈਆਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਯਾਰ ਮੈਂ ਚੌੜ ਕਰਕੇ ਆਉਣਾ ਭਰਜਾਈ ਨਾਲ। ਤੇ ਮਤਲਬ ਅਸੀਂ ਦੋਨਾਂ ਨੇ ਗੱਲ ਕੀਤੀ, ਮੈਂ ਕਿਹਾ ਯਾਰ ਜੇ ਕੋਈ ਹੋਰ ਬੰਦਾ ਹੁੰਦਾ, ਮੈਂ ਕਿਹਾ ਸ਼ਾਇਦ ਉਹਨੇ ਇਹ ਸੋਚਣਾ ਸੀ ਨਾ ਵੀ ਮਤਲਬ ਪਹਿਲੀ ਗੱਲ ਤਾਂ ਉਹਨੇ ਜਾਣ ਹੀ ਨਹੀਂ ਸੀ ਦੇਣਾ ਮੈਨੂੰ, ਦੂਜੀ ਗੱਲ ਮੈਂ ਕਿਹਾ ਜੇ ਉਹ ਜਾਣ ਵੀ ਦਿੰਦਾ ਤਾਂ ਉਹ ਨਾਲ ਜਾਂਦਾ ਵੀ ਯਾਰ ਮੇਰੀ ਵਾਈਫ ਇਕੱਲੀ ਖੜੀ ਆ ਰਸੋਈ 'ਚ। ਤੇ ਮੈਂ ਕਿਹਾ ਮੈਂ ਇਹਨੂੰ ਦੱਸੀ ਜਾਂਦਾ ਸੀ, ਮੈਂ ਕਿਹਾ ਮੈਂ ਇਕੱਲਾ ਗਿਆ, ਮੈਂ ਕਿਹਾ ਮੈਂ ਜਾ ਕੇ ਐਂ 1100 ਰੁਪਈਆ ਦੇਤਾ ਮੈਂ ਕਿਹਾ ਭਰਜਾਈ ਨੂੰ, ਤੇ ਮੈਂ ਕਿਹਾ ਮੈਂ ਫੜਾ ਕੇ ਮੈਂ ਵੀ ਲੈ ਭੈਣੇ ਤੇਰਾ ਸ਼ਗਨ ਆ। ਮੈਂ ਕਿਹਾ ਅਸੀਂ, ਮੈਂ ਕਿਹਾ 2-3 ਮਿੰਟ ਮੈਂ ਤੇ ਭੈਣ ਅੰਦਰ ਚੌੜ ਕਰੀ ਗਏ। ਮੈਂ ਕਿਹਾ ਯਾਰ ਜੇ ਕੋਈ ਹੋਰ ਹੁੰਦਾ, ਮੈਂ ਕਿਹਾ ਯਾਰ ਭਰੋਸੇ ਦੀ ਗੱਲ ਹੁੰਦੀ ਆ ਅੰਤਰ, ਮੈਂ ਕਿਹਾ ਯਾਰ ਵੀ ਐਡਾ ਯਕੀਨ ਆ ਜਗਤਾਰ ਨੂੰ।
ਯਕੀਨ ਆ ਬਾਈ ਸਾਰਿਆਂ ਤੇ,
ਮੈਂ ਕਿਹਾ ਫੇਰ ਮੈਂ ਕਿਹਾ ਮੈਂ ਦੁਬਾਰੇ ਗਿਆ, ਮੈਂ ਕਿਹਾ ਦੁਬਾਰੇ ਵੀ ਜਗਤਾਰ ਮੈਂ ਦੁਬਾਰੇ ਚੌੜ ਕਰਕੇ ਆਉਣਾ। ਫਿਰ ਮੈਂ ਉਹ ਲੈ ਗਿਆ, ਮਤਲਬ ਇੱਕ ਉਹ ਸੀਗਾ ਕੱਪੜਾ ਸੀਗਾ, ਹਾਂ।
ਹਾਰ ਕੱਪੜਾ ਵਾ। ਹਾਂ,
ਤੇ ਮੈਂ ਜਾ ਕੇ ਉਹੀ ਕਹਿਤਾ, ਮੈਂ ਕਿਹਾ ਲੈ ਭੈਣੇ ਚੱਕ ਮਾਨ ਸਨਮਾਨ ਤੇਰਾ। ਤੇ ਮਤਲਬ ਐਂ ਸੋਚੀ ਗਏ, ਮੈਂ ਕਿਹਾ ਯਾਰ ਭਰੋਸਾ ਹੀ ਹੁੰਦਾ ਤੇ ਮੈਂ ਕਿਹਾ ਯਕੀਨ ਆ ਯਾਰ ਐਡੀ।
ਇੱਕ ਯਕੀਨ ਆ ਬਾਈ।
ਮੈਂ ਕਿਹਾ ਨਹੀਂ ਜੇ ਜਗਤਾਰ, ਮੈਂ ਕਿਹਾ ਚੱਲ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ, ਪਹਿਲੀ ਗੱਲ ਮੈਂ ਕਿਹਾ ਉਹਨੇ ਜਗਤਾਰ ਨੇ ਜਾਣ ਨਹੀਂ ਸੀ ਦੇਣਾ, ਹਨਾ।
ਭੈਣਾਂ ਨੂੰ ਵੀ ਬਾਈ ਸਾਰਿਆਂ ਨੇ ਉਵੇਂ ਮਿਲਣਾ ਜੀ।
ਮਤਲਬ ਬਾਈ ਮੇਰੀ ਸਿਸਟਰ, ਮੇਰੀ ਸਿਸਟਰ ਬਾਈ ਜੇ ਮਤਲਬ ਵੀ ਮਤਲਬ ਮੈਨੂੰ ਉਹਨੇ ਘੱਟ ਮਿਲਣਾ, ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਉਹ ਵੀ ਤੁਸੀਂ ਆਏ ਨਹੀਂ ਬਈ।
ਸਾਨੂੰ ਬਾਈ ਐ ਬੁੱਕਲ ਚ ਲੈ ਕੇ ਮਿਲਦੀ ਆ ਬਾਈ, ਸਾਡੇ ਨਾਲ ਫੋਨ ਤੇ ਗੱਲ ਜ਼ਿਆਦਾ ਹੁੰਦੀ ਆ ਬਾਈ।
ਪਰ ਤੁਸੀਂ ਮੇਰੇ ਖਿਆਲ ਨਾਲ ਉਹ ਜਿਹੜਾ ਰਿਸ਼ਤਾ ਹੈ ਬਾਈ, ਉਹ ਵੀ ਤਾਂ ਕਿਤੇ ਨਾ ਕਿਤੇ ਬਣਾਇਆ ਹੈ ਨਾ।
ਹਾਂ
ਇਸ ਰਿਸ਼ਤੇ ਦੇ ਵਿੱਚ ਤੁਹਾਡੇ ਇੰਨੇ ਸਾਲਾਂ ਦਾ ਟਰਸਟ ਕਹਿ ਲਓ ਜਾਂ ਉਹ ਵਾਈਬ ਕਹਿ ਲਓ ਜਾਂ ਉਸ ਅਕਾਲ ਪੁਰਖ ਦੀ ਕਿਰਪਾ ਹੈ ਜਿਹੜਾ।
ਹਾਂ ਹਾਂ
ਯਕੀਨ ਬਣਨ ਦੇ ਟਾਈਮ ਬਹੁਤ ਲੱਗ ਜਾਂਦਾ ਬਾਈ।
ਏਸੈਂਟ ਗੱਡੀ ਸੀਗੀ, 7 ਜਾਣੇ ਬਹਿ ਗਏ ਬਾਈ ਟੈਟ ਟੈਟ ਜੀ। ਇਹਨਾਂ ਚੋਂ 7 ਚੋਂ 2 ਜਾਣੇ ਕਰੈਕਟਰ ਸੀਗੇ ਮਤਲਬ ਬਾਈ।
ਬਰਨਾਲੇ ਤੋਂ ਚੰਡੀਗੜ੍ਹ।
ਇੱਕ ਦਾ ਨਾਂ ਹੈ ਧੀਰਜ, ਉਹ ਬਾਈ ਬਾਹਲਾ ਹੀ ਜ਼ਿਆਦਾ ਮੋਟਾ, ਮਤਲਬ ਜਿਵੇਂ ਫੁੱਟਬਾਲ ਗੇਂਦ ਹੈ, ਫੁੱਟਬਾਲ ਹੀ ਆ ਉਹ।
ਹੂੰ
ਤੇ
ਪਤਾ ਨਹੀਂ ਲੱਗਦਾ ਵੀ ਪੁਲਿਸ ਤੇ ਕਿੱਧਰ ਆ ਬਈ।
ਮਤਲਬ ਜੇ ਉਹਨੂੰ ਤੁਸੀਂ ਤੁਰੇ ਆਉਂਦੇ ਨੂੰ ਦੇਖ ਲਓ, ਐ ਪਤਾ ਨਹੀਂ ਲੱਗਦਾ ਵੀ ਇਹਦਾ ਮੂੰਹ ਕਿੱਧਰ ਨੂੰ ਹੈ।
ਹੂੰ ਹੂੰ
ਕੱਦ ਵੀ ਇਹਦਾ ਨਿੱਕਾ ਜਿਹਾ। ਇੱਕ ਇਹਨਾਂ ਨਾਲ ਵਗ ਗਿਆ ਬਾਈ, ਉਹਦਾ ਨਾਂ ਕਾਣਾ। ਵਗ ਗਏ ਬਾਈ ਇਹ ਪੁਲਿਸ ਵਾਲਿਆਂ ਨੇ ਘੇਰ ਲਏ ਬਾਈ ਇਹ।
ਨਹੀਂ ਨਹੀਂ, ਪਹਿਲਾਂ ਅਸੀਂ ਬਾਈ ਅਸੀਂ ਵਾਗੇ 91 ਸੈਕਟਰ। ਅਸੀਂ ਜਾਂਦੇ ਨਹੀਂ, ਇੱਥੋਂ ਬੋਤਲ ਲੈ ਲਈ, ਪੈਗ ਲਾਉਣ ਜਾਂਦੇ, ਸ਼ਾਮ ਨੂੰ ਤੁਰ ਪੈਂਦੇ, ਸਵੇਰੇ ਦਾਰੂ ਪੀ ਕੇ ਸਵੇਰ ਨੂੰ ਮੁੜ ਜਾਂਦੇ ਵੀ ਕਰਨ ਕੀ ਆ, ਸਾਨੂੰ ਪਤਾ ਹੀ ਨਹੀਂ, ਉਹੀ ਵਗ ਜਾਂਦੇ ਸੀ ਬਾਈ। ਰਾਤ ਨੂੰ ਦਾਰੂ ਪੀਤੀ, ਵਾਗੇ, ਸਵੇਰੇ ਵਾਪਸ ਆ ਗਏ। ਅਸੀਂ ਵੀ ਵਾਗੇ ਉੱਥੇ। ਉੱਥੇ ਸਾਨੂੰ ਬੰਦਾ ਕਹਿੰਦਾ ਵੀ ਆਪਣਾ ਸਮਾਨ ਜਿਹਾ ਫੜ ਕੇ ਲਿਆਉਣਾ ਜੀਰਕਪੁਰੋਂ।
ਕਹਿੰਦਾ ਵੀ ਮੇਰੀਆਂ ਭਸਮਾਂ ਜੀਆਂ ਨੇ। ਮੈਂ ਦੱਸਦਾ, ਉਹ ਜ਼ਿਆਦਾ ਲੰਮੀ ਹੋ ਜੂ ਫਿਰ, ਮੈਂ ਮੋਟੀ ਮੋਟੀ ਦੱਸਦਾ।
ਬਸ ਮੈਂ ਵੀ ਤੂੰ ਦੋ ਬੰਦੇ ਸੀ ਉੱਥੋਂ ਚੱਕ ਲਏ।
ਭਾਈ ਇਹ ਭਾਸਮਾ ਲੈਣ ਵਗ ਗਏ ਬਾਈ ਮੂਹਰੇ ਬਾਈ, ਇਹਨਾਂ ਤੋਂ ਕਿਤੇ ਕੱਟ ਕੁੱਟ ਵੱਜਿਆ, ਬੱਤੀ ਬੁੱਤੀ ਕ੍ਰਾਸ ਕਰ ਗਏ ਇਹ ਬਾਈ। ਪੁਲਿਸ ਵਾਲਿਆਂ ਨੇ ਇਹਨਾਂ ਦੇ ਮੂਹਰੇ ਗੱਡੀ ਲਾ ਕੇ ਘੇਰ ਲਏ ਬਾਈ। ਇਹ ਘੇਰੇ, ਪੁਲਿਸ ਵਾਲੇ ਕਹਿੰਦੇ ਵੀ ਨਿਕਲੋ ਬਾਹਰੇ ਓਏ। ਜਦੋਂ ਬਾਈ ਇਹ ਨਿਕਲੇ, ਕਹਿੰਦਾ ਕਿੱਥੋਂ ਆਏ ਓਏ? ਕਹਿੰਦੇ ਜੀ ਬਰਨਾਲੇ ਤੋਂ। ਕਹਿੰਦਾ ਭੈਣ ਦੇ ਯਾਰ ਤੁਹਾਨੂੰ ਇੱਥੇ ਤੱਕ ਕਿਸੇ ਨੇ ਰੋਕਿਆ ਹੀ ਨਹੀਂ ਓਏ। ਤੇ ਚਲੋ ਜੀ, ਕਹਿੰਦਾ ਨਹੀਂ ਜੀ ਨਹੀਂ ਜੀ ਐ। ਕਹਿੰਦਾ ਉਰੇ ਆ ਓਏ ਤੂੰ, ਮੋਟੇ ਜਿਹੇ ਨੂੰ, ਉਹਨੂੰ ਧੀਰਜ ਨੂੰ ਕਹਿੰਦਾ ਉਰੇ ਆ ਓਏ। ਕਹਿੰਦਾ ਹਾਂ ਜੀ। ਕਹਿੰਦਾ ਇਹਦੀ ਪੁੱਠ ਸਿੱਧ ਕਿੱਧਰ ਆ? ਕਹਿੰਦਾ ਇਹਦੀ ਪੁੱਠ ਸਿੱਧ ਕਿੱਧਰ ਆ? ਕਹਿੰਦਾ ਗੋਲ ਜੇ ਦੀ। ਤੇ ਉਹ ਕੋਈ ਨਾ ਜੀ, ਕੋਈ ਨਾ, ਐਂ ਜੇ ਕਰਕੇ ਉਹਦਾ ਕਾਣਾ ਸੀ ਬਾਈ, ਉਹਦੇ ਪੈਗ ਲੱਗੇ ਬਈ, ਉਹ ਖੰਬੇ ਕੰਨੀ ਖੜਾ ਕਰੀ ਜਾਵੇ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਅਸੀਂ ਬਾਈ ਰੋਡ ਤੇ ਹੀ ਖੜ ਗਏ, ਰੋਡ ਤੇ ਹੀ ਖੜ ਗਏ।
ਤੇ ਰੋਡ ਤੇ ਹੀ ਖੜ ਗਏ ਬਾਈ।
ਉਹ ਕਹਿੰਦਾ ਵੀ ਸਾਈਡ ਤੇ ਆ ਜਾਓ।
ਉਹ ਬੋਲਦਾ ਬਾਈ ਆ ਕੇ 2 ਮਿੰਟਾਂ ਬਾਅਦ ਕਾਣਾ ਇਹਨਾਂ ਨੂੰ, ਕਹਿੰਦਾ ਪਿੰਦਰਾ, ਇਹ ਕਹਿੰਦਾ ਯਾਰ ਮੁਲਾਜ਼ਮਾਂ ਜਿਹਾਂ ਚ ਆਕੜ ਬਾਹਲੀ ਨਹੀਂ ਹੈਗੀ। ਕਹਿੰਦਾ ਇਹ ਕਹਿੰਦਾ ਵੀ ਕਿਉਂ ਕਿਵੇਂ? ਕਹਿੰਦਾ ਭੈਣ ਦੋ ਵਾਰ ਸਤਿ ਸ੍ਰੀ ਅਕਾਲ ਬੁਲਾਤੀ। ਕਹਿੰਦਾ ਯਾਰ ਸੁਣੀ ਨੀ। ਕਹਿੰਦਾ ਯਾਰ ਸੁਣੀ ਨਹੀਂ ਰਿਹਾ ਨਾ, ਕਹਿੰਦਾ ਜਵਾਬ ਦੇ ਰਿਹਾ। ਇਹ ਕਹਿੰਦਾ ਭੈਣ ਖੰਭਾ ਸੀਗਾ। ਤੇ ਚਲੋ ਜੀ ਇੰਨੀ ਗੱਲ ਹੋਈ, ਚਲੋ ਇੰਨੇ ਚ ਸੈਟਿੰਗ ਨਹੀਂ ਹੋਣ ਲੱਗ ਗਈ। ਇੱਕ ਉਹਨਾਂ ਚੋਂ ਅਨਪੜ੍ਹ ਸੀਗਾ ਤੇ ਮਤਲਬ ਉਹ ਵਿਚਾਰਾ ਪਹਿਲਾਂ ਹੀ ਪਿੰਡ ਮੱਝਾਂ ਦਾ ਕੰਮ ਕਰਦਾ ਕਰਦਾ ਵਿਚਾਰਾ ਗੋਹਾ ਕੂੜਾ ਕਰਦਾ ਕਰਦਾ ਚੰਡੀਗੜ੍ਹ ਲੈ ਗਏ। ਉਹ ਕਿਤੇ ਉਹਨੇ ਡੱਕੇ ਵੇ ਨੇ, ਮਤਲਬ ਪੈਗ ਲੱਗਿਆਂ 'ਚ ਇੱਕ ਸ਼ਬਦ ਸੁਣ ਲਿਆ ਵੀ ਰਿਕੁਐਸਟ ਹੀ ਹੈ ਜੀ, ਵੀ ਪੁਲਿਸ ਵਾਲਿਆਂ ਨੂੰ ਜਿਵੇਂ ਆਪਾਂ ਕਹਿੰਦੇ ਰਿਕੁਐਸਟ ਹੀ ਹੈ ਜੀ। ਉਹਨੇ ਸੁਣ ਲਿਆ ਵੀ ਰਿਕੁਐਸਟ ਨਾਲ ਪੁਲਿਸ ਵਾਲਾ ਮੰਨ ਜੂ। ਉਹ ਕੋਲੇ ਗਿਆ, ਉਹ ਮਿੰਟ ਕੁ ਬਾਅਦ ਕਹਿੰਦਾ ਕਰੇ ਰਿਕੁਐਸਟ ਹੀ ਹੈ ਜੀ, ਰਿਕੁਐਸਟ ਹੀ ਹੈ ਜੀ। ਤੇ ਪੁਲਿਸ ਵਾਲੇ ਕਹਿੰਦੇ ਯਾਰ ਇਹਨੂੰ ਬਿਠਾਓ। ਇਹ ਕਹਿੰਦਾ ਅੱਧੇ ਘੰਟੇ ਦਾ ਲੱਗਿਆ, ਰਿਕੁਐਸਟ ਹੀ ਹੈ ਜੀ, ਰਿਕੁਐਸਟ ਹੀ ਹੈ ਜੀ। ਚਲੋ ਜੀ ਮਾਂਗਰੀ ਗਾਣਾ ਆਵੇ ਬਾਈ ਤੁਰਿਆ।
ਮਾਂਗਰੀ ਬਾਈ ਉਹ ਕਾਣਾ ਆਵੇ ਤੁਰਿਆ,
ਤੇ
ਉਹਨੂੰ ਕਹਿੰਦੇ ਜਾ ਓਏ ਗੱਡੀ 'ਚ ਬੈਠ। ਉਹ ਤੇਰਾ ਯਾਰ ਗਿਆ, ਉਹਨਾਂ ਦੀ ਗੱਡੀ 'ਚ ਹੀ ਬਹਿ ਗਿਆ ਜਾ ਕੇ।
ਪੁਲਿਸ ਵਾਲੇ ਕਹਿੰਦੇ ਵੀ ਜਾ ਓਏ ਗੱਡੀ 'ਚ ਬੈਠ। ਉਹ ਗਿਆ ਉਹਨਾਂ ਦੀ ਗੱਡੀ 'ਚ ਬਹਿ ਕੇ, ਪੁਲਿਸ ਵਾਲਿਆਂ ਦੀ ਗੱਡੀ 'ਚ ਬਹਿ ਕੇ ਅੰਦਰੋਂ ਲੋਕ ਲਾ ਕੇ ਬਹਿ ਗਿਆ ਤੇਰਾ ਯਾਰ ਐਂ ਕਰਕੇ ਬੈਠਾ। ਉਹਦਾ ਮੋਟਾ ਹੀ ਬਾਈ ਧੀਰਜ। ਤੇ ਜਦੋਂ ਬਾਈ ਪੁਲਿਸ ਵਾਲੇ ਕਹਿੰਦੇ ਵੀ ਤੁਹਾਡਾ ਤਾਂ ਚਲਾਨ ਹੋਊ, ਗੱਡੀ ਬੌਂਡ ਹੋਊ, ਤੇ ਉਹ ਮੋਟਾ ਜਿਹਾ ਬੋਲਦਾ, ਕਹਿੰਦਾ ਯਾਰ ਮੇਰਾ ਫੋਨ ਕਿੱਥੇ ਆ? ਕਹਿੰਦਾ ਯਾਰ। ਤੇ ਇਹ ਕਹਿੰਦੇ ਫੋਨ ਕਰੂਗਾ ਕਿਸੇ ਅਫਸਰ ਨੂੰ, ਵੀ ਕਿਸੇ ਵੱਡੇ ਅਫਸਰ ਨੂੰ ਫੋਨ ਕਰੂ। ਭਿੰਦਰ ਕਹਿੰਦਾ ਵੀ ਗੱਡੀ 'ਚ ਪਿਆ। ਕਹਿੰਦਾ ਖੜ ਜਾ ਯਾਰ ਮੈਂ ਫੋਨ ਲਿਆਉਣਾ ਜਾ ਕੇ। ਗਿਆ ਗੱਡੀ 'ਚ ਫੋਨ ਚੱਕ ਕੇ ਲਿਆ ਕੇ, ਕਹਿੰਦਾ ਭਿੰਦਰਾ ਲੌਕ ਕਰ ਦੇ ਗੱਡੀ। ਇਹ ਕਹਿੰਦਾ ਵੀ ਕਿਉਂ? ਕਹਿੰਦਾ ਮੈਨੂੰ ਐਂ ਜੇ ਹੋ ਗਿਆ ਵੀ ਗੱਡੀ ਬੌਂਡ ਨਾ ਕਰ ਦੇਣ, ਵੀ ਭੈਣਾ ਫੋਨ ਵੀ ਨਾ, ਵੀ ਫੋਨ ਵੀ ਨਾ ਨਾਲ ਹੀ ਚੱਲ ਜੇ। ਫਿਰ ਇੱਕ ਹੋਰ ਸਾਡਾ ਆੜੀ ਸੀ ਬਾਈ ਇਹਨਾਂ 'ਚ ਸੱਤਾਂ 'ਚ MD, ਉਹਨੇ ਕੀ ਕੀਤਾ ਜੀ, ਉਹ ਕਹਿੰਦਾ ਯਾਰ ਖੜ ਜਾਓ ਮੈਂ ਲਾਉਣਾ ਫੋਨ। ਉਹਨੇ ਬਾਈ ਫੋਨ ਲਾਇਆ, ਸਾਡੇ ਇੱਕ ਮਤਲਬ ਸਾਡੇ ਦੋਸਤ ਆ ਗਏ ਬਾਈ, ਉਹਨਾਂ ਦੇ ਨਾ ਡੈਡੀ ਮਤਲਬ ਵਧੀਆ ਪੋਸਟ ਤੇ ਨੇ। ਤੇ ਹਾਂ ਉਹਨੇ ਕੀ ਕੀਤਾ ਬਾਈ, ਉਹਨੇ ਫੋਨ ਲਾਇਆ, ਕਹਿੰਦਾ ਹੈਲੋ, ਕਹਿੰਦਾ ਬਾਈ ਸਤਿ ਸ੍ਰੀ ਅਕਾਲ।
ਉੱਪਰ ਹੀ ਰੱਖ ਦੇ ਬਾਈ।
ਕਹਿੰਦਾ ਸਤਿ ਸ੍ਰੀ ਅਕਾਲ। ਕਹਿੰਦਾ ਕਿਵੇਂ ਹੋ? ਕਹਿੰਦਾ ਠੀਕ ਆ। ਕਹਿੰਦਾ ਬਾਈ ਹੈਪੀ ਬਰਥਡੇ। ਉਹ ਕਹਿੰਦਾ thank you. ਐਨਾ ਕਹਿ ਕੇ ਕਹਿੰਦਾ ਸਾਨੂੰ ਐ ਹੋਈ ਗਿਆ ਵੀ ਹੁਣ ਵੀ ਕਹੂਗਾ ਵੀ ਜੀ ਅਸੀਂ ਰੋਕ ਜੇ ਲਏ, ਮਾੜਾ ਜਿਹਾ ਛਡਾ ਦਿਓ। ਕਹਿੰਦਾ ਕਹਿ ਕੇ ਹੈਪੀ ਬਰਥਡੇ, ਚਲੋ ਠੀਕ ਹੈ ਜੀ, ਸੌਂ ਜੀ, ਗੁੱਡ ਨਾਈਟ।
ਕਹਿੰਦਾ ਇੰਨਾ ਕਹਿ ਕੇ ਫੋਨ ਕੱਟਤਾ।
ਹਿੰਮਤ ਕਿਸੇ ਚ ਪਵੇ ਨਾ ਕਹਿਣ ਦੀ।
ਕਹਿੰਦਾ ਡਾਰਲਿੰਗ, ਉਹ ਫਿਰ ਅਫਸਰਾਂ ਦਾ ਡਾਰਲਿੰਗ ਥੋੜਾ ਜਿਹਾ ਐ ਹੁੰਦਾ ਡਾਰਲਿੰਗ।
ਡਾਰਲਿੰਗ, ਫਿਰ ਬੁਲਾਉਣਾ ਪੈਂਦਾ ਨਾ ਹੈਪੀ ਬਰਥਡੇ।
ਫਿਰ ਛੱਡਿਆ ਕਿਦਾਂ ਡਾਰਲਿੰਗ?
ਉਹ ਕੀ ਹੋਇਆ ਬਾਈ, ਮਤਲਬ ਮੁਲਾਜ਼ਮ ਵਿਚਾਰੇ ਚਲੋ ਸਿਆਣੇ ਸੀ ਹਨਾ, ਉਹਨਾਂ ਨੇ ਦੇਖਿਆ ਵੀ ਯਾਰ ਜਵਾਕ ਨੇ, ਸਟੂਡੈਂਟ ਨੇ, ਮੁੰਡੇ ਖੁੰਡੇ ਨੇ। ਉਹ ਕਹਿੰਦੇ ਵੀ ਯਾਰ ਤੁਸੀਂ ਕੀ ਕਰਦੇ ਹੋ? ਇਹ ਕਹਿੰਦੇ ਵੀ ਕਰਦੇ ਕੁਰਦੇ ਦਾ ਕੀ ਹੈ, ਵੀ ਬਸ ਐਂ ਜੀ, ਬਸ ਵਿਹਲੇ ਜਿਹੇ ਤੁਰੇ ਫਿਰਦੇ ਆ ਜੀ, ਐਂ ਜੇ ਜੇ ਵੋ। ਤੇ ਉਹਨਾਂ ਨੇ ਦੇਖਿਆ ਵੀ ਯਾਰ ਗੱਡੀ ਵੀ ਮਾੜੀ ਐ, ਗੱਡੀ 'ਚ ਬੰਦੇ ਵੀ 7 ਨੇ। ਉਹ ਕਹਿੰਦੇ ਵੀ ਚਲੋ ਐਂ ਕਰੋ ਵੀ ਤੁਹਾਡਾ ਚਲਾਨ ਤਾਂ ਵਾਹਵਾ ਬਣਦਾ 25-30 ਹਜ਼ਾਰ ਦਾ, ਵੀ ਲਿਆਓ ਦਿਓ 4-5 ਹਜ਼ਾਰ ਰੁਪਈਆ। ਇਹਨਾਂ ਦਾ ਬਾਈ 5-7 ਹਜ਼ਾਰ ਰੁਪਈਆ ਫਾਈਨ ਜਾ ਕਰਕੇ ਇਹਨਾਂ ਨੂੰ ਫਾਈਨ ਕਰਤਾ ਜੀ। ਕਰਕੇ ਇਹਨਾਂ ਨੂੰ ਕਹਿੰਦੇ ਜੇ ਸਾਲਿਓ ਚੰਡੀਗੜ੍ਹ ਦੀਗੇ ਨਾ ਤਾਂ ਰਾਤੇ ਰਾਤ ਵਾਪਸ ਚੜ ਜਾਓ।
ਨਹੀਂ ਨਹੀਂ ਬਾਈ, ਕਹਿੰਦੇ ਕਿੱਧਰ ਨੂੰ ਜਾਣਾ?
ਕਹਿੰਦੇ
ਕਿ ਵੀ ਜੀਰਕਪੁਰ ਜਾਣਾ। ਕਹਿੰਦਾ ਦੋ ਜਣੇ ਜਾਓ, ਬਾਕੀ ਇੱਥੇ ਬਹਿ ਜਾਓ।